ਕਹਿੰਦਾ ਉਹਨਾਂ ਦੇ ਮੂੰਹ ਕਾਲੇ ਹੋਣਗੇ ਜਿਹੜੇ ਬੋਲੀਆਂ ਮਾਰਦੇ, ਜਿਹੜੇ ਲੜਾਈ ਝਗੜਾ ਕਰਦੇ ਆ। ਆਪਾਂ ਨੂੰ ਕੋਈ ਵੀ ਕੁਛ ਕਹਿੰਦਾ, ਆਪਾਂ ਲੜਨਾ ਥੋੜ੍ਹੀ ਹੈ ਕਿਸੇ ਨਾਲ। ਹਾਲੇਲੂਇਆ। ਪਰਮੇਸ਼ਰ 'ਤੇ ਛੱਡ ਦਿਆ ਕਰੋ, ਪਰਮੇਸ਼ਰ ਜੀ ਤੂੰ ਜਾਣਦਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਬਦਲਾ, ਇੱਕ ਇੱਕ ਦਾ ਬਦਲਾ ਪਰਮੇਸ਼ਰ ਲੈਂਦਾ ਵਾ। ਉਹ ਕਹਿੰਦਾ ਜੇ ਤੂੰ ਹੀ ਲੜੀ ਗਿਆ ਤੇ ਮੈਂ ਫਿਰ ਪਾਸੇ ਹੋ ਕੇ ਬਹਿ ਜਾਊਂ, ਫਿਰ ਤੂੰ ਹੀ ਲੜ ਲਾ। ਕਹਿੰਦਾ ਵੇਖੋ ਉਹ ਜੋ ਤੇਰੇ ਨਾਲ ਗੁੱਸੇ ਹਨ ਸ਼ਰਮਿੰਦੇ ਹੋਣਗੇ ਅਤੇ ਉਹਨਾਂ ਦੇ ਮੂੰਹ ਕਾਲੇ ਹੋ ਜਾਣਗੇ, ਅਤੇ ਉਹ ਜੋ ਤੇਰੇ ਨਾਲ ਲੜਦੇ ਹਨ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ। ਹਾਲੇਲੂਇਆ। ਕੀ ਲਿਖਿਆ? ਜੋ ਤੁਹਾਡੇ ਨਾਲ ਲੜਦੇ ਆ, ਗੁੱਸੇ ਹੁੰਦੇ, ਉਹ ਸ਼ਰਮਿੰਦੇ ਹੋਣਗੇ। ਹਾਲੇਲੂਇਆ। ਕਹਿੰਦਾ ਉਹਨਾਂ ਦੇ ਮੂੰਹ ਕਾਲੇ ਹੋਣਗੇ ਜਿਹੜੇ ਬੋਲੀਆਂ ਮਾਰਦੇ, ਜਿਹੜੇ ਲੜਾਈ ਝਗੜਾ ਕਰਦੇ ਆ। ਆਪਾਂ ਨੂੰ ਕੋਈ ਵੀ ਕੁਛ ਕਹਿੰਦਾ, ਆਪਾਂ ਲੜਨਾ ਥੋੜ੍ਹੀ ਹੈ ਕਿਸੇ ਨਾਲ। ਹਾਲੇਲੂਇਆ। ਪਰਮੇਸ਼ਰ 'ਤੇ ਛੱਡ ਦਿਆ ਕਰੋ, ਪਰਮੇਸ਼ਰ ਜੀ ਤੂੰ ਜਾਣਦਾ, ਤੂੰ ਜੋ ਦਿਲ ਦੇ ਗੁਰਦਿਆਂ ਨੂੰ ਜਾਣਦਾ, ਤੂੰ ਮੈਨੂੰ ਵੀ ਜਾਣਦਾ, ਤੂੰ ਉਹਨੂੰ ਵੀ ਜਾਣਦਾ। ਹਾਲੇਲੂਇਆ। ਕਹਿੰਦਾ ਜੋ ਤੇਰੇ ਨਾਲ ਝਗੜਦੇ ਹਨ ਤੂੰ ਉਹਨਾਂ ਨੂੰ ਭਾਲੇਗਾ ਪਰ ਪਾਏਗਾ ਨਾ। ਹਾਲੇਲੂਇਆ। ਜੋ ਕਹਿੰਦਾ ਤੇਰੇ ਨਾਲ ਝਗੜਦੇ ਆ, ਤੂੰ ਉਹਨਾਂ ਨੂੰ ਭਾਲੇਗਾ ਪਰ ਤੂੰ ਉਹਨਾਂ ਨੂੰ, ਉਹ ਤੈਨੂੰ ਨਾ ਥਿਆਉਣਗੇ। ਹਾਲੇਲੂਇਆ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਬਦਲਾ, ਇੱਕ ਇੱਕ ਦਾ ਬਦਲਾ ਪਰਮੇਸ਼ਰ ਲੈਂਦਾ ਵਾ। ਉਹ ਕਹਿੰਦਾ ਜੇ ਤੂੰ ਹੀ ਲੜੀ ਗਿਆ ਤੇ ਮੈਂ ਫਿਰ ਪਾਸੇ ਹੋ ਕੇ ਬਹਿ ਜਾਊਂ, ਫਿਰ ਤੂੰ ਹੀ ਲੜ ਲਾ। ਆਪਣੇ ਤੇ ਹੈਗਾ ਆਪਦੇ ਜ਼ੋਰ। ਹੁਣ ਕੋਈ ਕਿੱਡੀਆਂ ਕਿੱਡੀਆਂ ਕੋਈ ਵਰਕਸ਼ਾਪਾਂ ਲਾਈ ਬੈਠੇ ਆ, ਫੈਕਟਰੀਆਂ ਖੋਲ੍ਹੀ ਬੈਠੇ ਆ, ਤਾਂ ਉਹ ਬੰਦ ਹੋ ਗਈਆਂ। ਹਾਲੇਲੂਇਆ। ਪਰਮੇਸ਼ਰ ਕਰਨ ਦੇ ਦੂ ਕੰਮ, ਉਹਦਾ ਜਦੋਂ ਹੱਥ ਆਉਂਦਾ, ਉਹ ਵੀ ਕਿਸੇ ਦੇ ਮਨ 'ਚ ਪਾਉਂਦਾ ਤੂੰ ਆਹ ਕੰਮ ਕਰਨਾ, ਫੇਰ ਕਰਦਾ। ਆਪਦੇ ਜ਼ੋਰ ਨਾਲ ਕੋਈ ਨਹੀਂ ਕਰ ਸਕਦਾ। ਹਾਲੇਲੂਇਆ। ਕਹਿੰਦਾ ਜੋ ਤੇਰੇ ਨਾਲ ਯੁੱਧ ਕਰਦੇ ਹਨ ਉਹ ਨਾ ਹੋਇਆਂ ਜਿਹੇ ਸਗੋਂ ਨੇਸਤੀ ਜਿਹੇ ਹੋਣਗੇ। ਹਾਲੇਲੂਇਆ। ਕਹਿੰਦਾ ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਤੇਰਾ ਸੱਜਾ ਹੱਥ ਫੜੀ ਬੈਠਾ ਹਾਂ, ਮੈਂ ਤੈਨੂੰ ਆਖਦਾ ਹਾਂ ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਕੀ ਲਿਖਿਆ ਵਾ? ਮੈਂ ਕਹਿੰਦਾ ਤੇਰਾ ਪਰਮੇਸ਼ਰ, ਯਹੋਵਾ ਤੇਰਾ ਪਰਮੇਸ਼ਰ ਹੈ। ਹਾਲੇਲੂਇਆ। ਕਹਿੰਦਾ ਮੈਂ ਤੇਰਾ ਹੱਥ ਫੜੀ ਬੈਠਾ ਹਾਂ, ਮੈਂ ਤੈਨੂੰ ਆਖਦਾ ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਪਾਣੀ 'ਚ ਹੋਵੇ ਕੋਈ, ਕਿਤੇ ਹੋਵੇ, ਸੱਚਮੁੱਚ ਪਰਮੇਸ਼ਰ ਆਪਦੇ ਸਵਰਗਦੂਤਾਂ ਨੂੰ ਭੇਜਦਾ ਵੈ। ਹਾਲੇਲੂਇਆ। ਹਰ ਇੱਕ ਦੀ ਮਦਦ ਕਰਨ। ਪਰ ਥੋੜ੍ਹੀ ਜਿਹੀ ਨਹੀਂ ਵੀ ਮਾੜੀ ਜਿਹੀ ਵਿਪਤਾ ਆ ਗਈ ਤੇ ਲੋਕਾਂ ਅੱਗੇ ਰੋਣੇ, ਲੋਕਾਂ ਅੱਗੇ ਤਾਂ ਜਮ੍ਹਾਂ ਨਾ ਰੋਇਆ ਕਰੋ। ਹਾਲੇਲੂਇਆ। ਉਹ ਤਾਂ ਬਹਾਨੇ ਭਾਲਦੇ ਆ ਵੀ ਇਹ ਸਾਡੇ ਅੱਗੇ ਰੋਣ ਤੇ ਅਸੀਂ ਇਹਨਾਂ ਨੂੰ ਉਦੋਂ ਹੀ ਸੁਣਾਈਏ। ਫਿਰ ਤੁਹਾਡੇ ਯਿਸੂ ਵਾਲੇ ਕਿੱਥੇ ਗਏ, ਤੁਹਾਡੇ ਪਾਸਟਰ ਕਿੱਥੇ ਗਏ, ਉਹ ਉਹਨਾਂ ਦੀਆਂ ਕਰਾਮਾਤਾਂ ਕਿੱਥੇ ਗਈਆਂ? ਉਹ ਵੀ ਇੱਥੇ ਹੀ, ਉਹ ਕਿਤੇ ਨਹੀਂ ਗਏ। ਹਾਲੇਲੂਇਆ। ਹਾਲੇਲੂਇਆ। ਹਜੇ ਪਰਮੇਸ਼ਰ ਉਹਨਾਂ ਨੂੰ ਪ੍ਰਵਾਨਗੀ ਨਹੀਂ ਦਿੰਦਾ ਵੀ ਤੂੰ ਆਹ ਕੰਮ ਕਰਨਾ। ਹਾਲੇਲੂਇਆ। ਕਰਦੇ ਆ ਪ੍ਰਾਰਥਨਾ, ਸਾਰੇ ਹੀ ਕਰੀ ਜਾਂਦੇ ਆ, ਪਰ ਜੋ ਕੰਮ ਪਰਮੇਸ਼ਰ ਨੇ ਕਰਨਾ ਉਹ ਪਰਮੇਸ਼ਰ ਨੇ ਕਰਨਾ। ਹਾਲੇਲੂਇਆ।
ਹਾਲੇਲੂਇਆ। ਕਹਿੰਦਾ, ਨਾ ਡਰ ਹੇ ਯਾਕੂਬ ਕੀੜੇ, ਹੇ ਇਸਰਾਏਲ ਦੀ ਜੱਦ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਕਿੰਨੇ ਵਾਰੀ ਬਾਈਬਲ 'ਚ ਲਿਖਿਆ ਨਾ ਡਰ ਨਾ ਘਬਰਾ, ਕਿੰਨੇ ਵਾਰੀ ਲਿਖਿਆ ਪਿਆ। ਹਾਲੇਲੂਇਆ। ਤੇ ਫਿਰ ਆਪਾਂ ਨੂੰ ਡਰ ਲੱਗਦਾ ਵਾ? ਲੱਗਦਾ? ਪ੍ਰਭੂ ਦੇ ਚੁਣੇ ਹੋਏ ਡਰਨਗੇ ਕਿਸੇ ਕੋਲੋਂ? ਨਹੀਂ ਡਰਨਾ। ਹਾਲੇਲੂਇਆ। ਕਹਿੰਦਾ ਪ੍ਰਭੂ ਯਹੋਵਾ ਦਾ ਵਾਕ ਹੈ, ਤੇਰਾ ਛੁਟਕਾਰਾ ਦੇਣ ਵਾਲਾ ਇਸਰਾਏਲ ਦਾ ਪਵਿੱਤਰ ਪੁਰਖ ਹੈ। ਹਾਲੇਲੂਇਆ। ਛੁਟਕਾਰਾ ਕੌਣ ਦਿੰਦਾ ਵੈ? ਪ੍ਰਭੂ ਯੀਸ਼ੂ ਦਿੰਦਾ, ਪਰਮੇਸ਼ਵਰ ਦਿੰਦਾ। ਹਾਲੇਲੂਇਆ। ਤੇ ਆਪਾਂ ਨਹੀਂ ਡਰਨਾ, ਕਿਸੇ ਤੋਂ ਵੀ ਨਹੀਂ ਡਰਨਾ। ਕਿ ਜੇ ਆਪਾਂ ਨੂੰ ਬਾਈਬਲ 'ਚ ਲਿਖਿਆ ਵੈ ਤੂੰ ਨਹੀਂ ਡਰਨਾ ਤੇ ਨਹੀਂ ਡਰਨਾ। ਲੋਕਾਂ ਦੇ ਮੂੰਹਾਂ 'ਤੇ ਉਦਾਸੀਆਂ ਆਈਆਂ ਪਈਆਂ ਤੇ ਆਪਣੇ ਮੂੰਹ 'ਤੇ ਖੁਸ਼ੀਆਂ ਆਈਆਂ, ਆਪਾਂ ਨੂੰ ਪਤਾ ਹੀ ਵੇ ਕੁਛ ਹੋਣਾ ਹੀ ਹੋਣਾ ਵੈ। ਹਾਲੇਲੂਇਆ।